ਰਹਿ ਗਏ ਸੀ, ਅਸੀਂ ਰਹਿ ਗਏ ਸੀ, ਅਸੀਂ ਰਹਿ ਗਏ। ਸਤਿ ਸ਼੍ਰੀ ਅਕਾਲ ਬਾਈ, ਕੀ ਕਹਿਣਾ ਚਾਹੁੰਦੇ? ਮੋਦੀ ਵਾਰੀ ਵਾਰੀ, ਇੱਧਰ ਆ ਜਾਓ, ਇੱਧਰ ਮੇਰਾ ਬਾਈ, ਬਸ 1 ਮਿੰਟ ਦਾ ਕੰਮ ਆ ਆਪਣਾ। ਅਸੀਂ ਰਹਿ ਗਏ ਸੀ ਮਿੱਤਰੋ, ਅਸੀਂ ਘੇਰ ਲਿਆ ਬਾਈ ਨਿੱਕੂ ਨੂੰ। ਬਾਈ, ਕੀ ਕਹਿਣਾ, ਮੋਦੀ ਵਾਰੀ ਵਾਰੀ ਪੰਗੇ ਲੈਂਦਾ, ਚਾਹੁੰਦਾ ਕੀ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਮੋਦੀ ਸਾਹਿਬ ਜਾਣਦੇ ਨੇ, ਪਰ ਆਪਾਂ ਆਪਣੇ ਘਰ ਦੇ ਵਿੱਚ ਜਿਹੜਾ ਇਹ ਹਮਲਾ ਹੁੰਦਾ ਨਾ, ਬਾਰ-ਬਾਰ ਤਸ਼ੱਦਦ ਹੁੰਦਾ, ਇਹ ਨਹੀਂ ਸਹਿਆ ਜਾਣਾ। ਕੋਈ ਵੀ ਸਰਕਾਰ ਹੋਵੇ, ਪੰਜਾਬ ਦਾ ਮਸਲਾ ਹੈ, ਪੰਜਾਬੀ ਮਾਂ ਬੋਲੀ ਦਾ ਮਸਲਾ, ਸਾਡੀ ਹੋਂਦ ਦਾ ਮਸਲਾ। ਸੋ ਸਾਨੂੰ ਆਪਣੇ ਘਰ ਦੇ ਵਿੱਚੋਂ ਕੱਢਣ ਦੀ ਪਲੈਨਿੰਗ ਕੀਤੀ ਜਾ ਰਹੀ ਹੈ, ਇਹ ਹੋਣੀ ਨਹੀਂ ਹੈ। ਆ ਜਾ ਜੰਟੇ।
ਆਜੋ ਸਰ, ਆਜੋ, ਆਜੋ।
ਜੰਟਾ ਤੂਰ ਵੀ ਨਾਲ ਆ ਮੇਰੇ।
ਜੀ।
ਸਾਡੇ ਘਰ ਤੇ ਹਮਲਾ ਹੈ। ਸੋ ਸਿਰਫ ਬਾਰ-ਬਾਰ ਇਹੀ ਰਿਕੁਐਸਟ ਹੈ। ਹੁਣ ਸਟੂਡੈਂਟਾਂ ਨਾਲ ਕਿਸਾਨ ਜਥੇਬੰਦੀਆਂ ਵੀ ਆ ਗਈਆਂ। ਸਤਿ ਸ਼੍ਰੀ ਅਕਾਲ ਬਾਪੂ, ਸਤਿ ਸ਼੍ਰੀ ਅਕਾਲ। ਸਟੂਡੈਂਟਾਂ ਦੇ ਨਾਲ ਕਿਸਾਨ ਜਥੇਬੰਦੀਆਂ, ਪੋਲੀਟੀਕਲ ਲੋਕ ਵੀ ਥੋੜ੍ਹੇ ਥੋੜ੍ਹੇ ਜਿਹੜੇ ਦਿਲੋਂ ਆਉਂਦੇ ਨੇ, ਥੋੜ੍ਹੇ ਥੋੜ੍ਹੇ ਹੈਗੇ ਵਿੱਚ, ਬਾਕੀ ਗੇੜਾ ਮਾਰਨ ਵਾਲੇ ਵੀ ਹੈਗੇ।
ਜੀ, ਜੀ।
ਔਰ ਆਰਟਿਸਟ ਭਾਈਚਾਰਾ ਸਾਡਾ, ਉਹ ਤਾਂ ਤੁਹਾਨੂੰ ਪਤਾ ਜਿੱਥੇ ਵੀ ਜਾਣਾ, ਇੱਥੇ ਮਹਿਫਲ ਲਾਉਣ ਲਈ ਤਾਂ ਸਾਡਾ ਭਾਈਚਾਰਾ ਪਹੁੰਚੂ, ਕਿਉਂਕਿ ਸਾਡੀ ਇਹੀ ਸਪੋਰਟ ਨੇ, ਇਹੀ ਸਟੂਡੈਂਟ ਸਾਨੂੰ ਵੱਡਾ ਕਰਦੇ ਨੇ, ਇਹੀ ਸਾਨੂੰ ਦੁਨੀਆ ਦੀ ਸੈਰ ਕਰਾਉਂਦੇ ਨੇ।
ਸਾਨੂੰ ਪੰਜਾਬੀ ਬੋਲੀ ਨੇ ਹੀ ਇੱਥੋਂ ਤੱਕ ਪਹੁੰਚਾਇਆ। ਜੇ ਅਸੀਂ ਅੱਜ ਆਰਟਿਸਟ ਹਾਂ, ਪੰਜਾਬੀ ਮਾਂ ਬੋਲੀ ਨੇ ਬਹੁਤ ਕੁਝ ਦਿੱਤਾ। ਜਦੋਂ ਉਹਦੀ ਲੜਾਈ ਲੜਨ ਦੀ ਗੱਲ ਹੋਊਗੀ, ਫਿਰ ਅਸੀਂ ਹਿੱਕ ਠੋਕ ਕੇ ਖੜ੍ਹੇ ਹਾਂ।
ਬਾਈ ਜੰਟੇ, ਜਿਵੇਂ ਪਹਿਲਾਂ ਦਿੱਲੀ ਬੈਠੇ ਸੀਗੇ, ਉਦੋਂ ਤਾਂ ਕਹਿ ਦਿੰਦੇ ਸੀ ਤੁਹਾਡੇ ਬਜ਼ੁਰਗ ਆ ਜਿਹੜੇ ਅਨਪੜ੍ਹ ਆਗੇ, ਉਹਨਾਂ ਨੂੰ ਤਾਂ ਪਤਾ ਨਹੀਂ। ਹੁਣ ਤਾਂ ਆਪਾਂ ਇਹ ਕਹਿ ਲਈਏ ਵੀ ਜਿਹੜੇ ਪੜ੍ਹੇ ਲਿਖੇ ਨੇ, ਬਹੁਤ ਸਾਰੇ ਆਰਟਿਸਟ ਨੇ ਇੱਥੋਂ ਨਿਕਲੇ ਨੇ।
ਭਾਈ, ਉਹਨਾਂ ਨੂੰ ਇਹ ਗੱਲ ਨਾ ਭੁੱਲ ਗਏ ਸੀ ਕਿ ਜਿਹੜੇ ਬਜ਼ੁਰਗ ਬੈਠੇ ਆ, ਉਹ ਅਨਪੜ੍ਹ ਹੋਣਗੇ, ਪਰ ਉਹਨਾਂ ਦੇ ਗਾਂਹ ਬੱਚੇ ਆ, ਉਹ IPS ਵੀ ਆ, ਠੀਕ ਆ, ਉਹਨਾਂ ਦੇ ਬਾਹਰ ਕਾਰੋਬਾਰ ਵੀ ਆ, ਬਹੁਤ ਕੁਛ ਆ ਉਹਨਾਂ ਵਰ, ਮਤਲਬ ਪੂਰੀ ਦੁਨੀਆ ਦੇ ਉੱਤੇ ਪੰਜਾਬੀਆਂ ਨੇ ਛਾਪ ਛੱਡੀ ਹੋਈ ਆ।
ਜੀ।
ਸੋ ਜਿਨ੍ਹਾਂ ਨੇ ਕਹਿਣਾ, ਉਹਨਾਂ ਦਾ ਕੰਮ ਆ ਕਹਿਣਾ ਤੇ ਆਪਣਾ ਕੰਮ
ਨਹੀਂ, ਪਰ ਤੁਸੀਂ ਕਿਸਾਨੀ ਧਰਨੇ 'ਚ ਦੇਖਿਆ ਨਹੀਂ ਕਿੰਨੇ ਬਜ਼ੁਰਗ ਸੀ ਜਿਹੜੇ ਕਿੰਨੀਆਂ ਭਾਸ਼ਾਵਾਂ ਜਾਣਦੇ ਸੀ?
ਹਾਂ। ਵੈਲ ਐਜੂਕੇਟਡ ਬੈਠੇ।
ਇੰਗਲਿਸ਼ ਤਾਂ ਉਹਨਾਂ ਦੀ ਨਾਰਮਲ ਸੀ, ਬਾਕੀ ਹੋਰ ਕਿੰਨੀਆਂ ਭਾਸ਼ਾਵਾਂ ਜਾਣਦੇ ਸੀ।
ਅੱਜ ਦੇ ਇਸ ਮਾਹੌਲ ਨੂੰ ਵੇਖ ਕੇ ਬਾਈ ਜੀ ਕੀ ਕਹਿਣਾ?
ਵੀ ਜੋ ਮਰਜ਼ੀ ਕਰ ਲਓ, ਅਸੀਂ ਦਬਦੇ ਨਹੀਂ।
ਹਾਂ, ਖੜ੍ਹੇ ਆ।
ਅਸੀਂ 2% ਵਾਲੇ ਆ, ਅਸੀਂ ਹਨੇਰੀਆਂ ਲਿਆ ਦਾਂਗੇ।
ਬਹੁਤ ਵੱਡੀ ਗੱਲ ਕਹੀ ਹੈ ਬਾਈ ਨੇ, ਇੰਦਰਜੀਤ ਨਿੱਕੂ ਜੀ ਨੇ। ਬਾਈ ਜੰਟਾ ਜੀ ਆਏ ਸੀਗੇ, ਤੁਸੀਂ ਦੇਖਿਆ ਕਿ ਅਸਲ ਦੇ ਵਿੱਚ ਦਬਣ ਵਾਲੇ ਨਹੀਂ ਗੇ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਤੇ ਦਬਾਇਆ ਜਾਣਾ ਵੀ ਨਹੀਂ, ਕਿਉਂਕਿ ਪਹਿਲਾਂ ਬੈਰੀਕੇਡ ਲਾ ਦਿੱਤੇ ਗਏ ਸੀ, ਆਖੇ ਅਸੀਂ ਲੰਘਣ ਨਹੀਂ ਦਿੰਦੇ। ਇੱਥੇ ਦਿੱਲੀ ਲੰਘ ਗਏ ਸੀ, ਇਹ ਤਾਂ ਪੰਜਾਬ ਸਾਡੀ ਆਪਦੀ ਵਿਰਾਸਤ ਆ। ਇੱਧਰ ਹੋ ਜਾ, ਕੈਮਰਾ ਲੈ ਕੇ ਮਗਰ ਗੱਡੀ ਵਾਲਾ ਤੇਜ਼ ਆ, ਇੱਧਰ ਹੋ ਕੇ ਗੱਲ ਕਰਦੇ ਆਂ ਆਪਾਂ, ਕਿਉਂਕਿ ਇਹ ਤਾਂ ਜਮਾਂ ਹੀ ਦਬ ਨਹੀਂ ਸਕਦੇ। ਤੇ ਗੱਲਬਾਤ ਜਿਹੜੀ ਹੋਈ ਆ, ਇਹ ਇਸੇ ਤਰੀਕੇ ਨਾਲ ਯੂਨੀਵਰਸਿਟੀ ਪੰਜਾਬ ਦੀ ਆ, ਪੰਜਾਬ ਦੀ ਰਹੂਗੀ, ਇਹਨੂੰ ਕੋਈ ਖੋਹ ਨਹੀਂ ਸਕਦਾ।